ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਸਿੰਘ ਅਰਮੋਲ ਨੇ ਨਿਹਾਲ ਸਿੰਘ ਵਾਲਾ ਵਿਖੇ ਡੋਰ-ਟੂ-ਡੋਰ ਪ੍ਰਚਾਰ ਕੀਤਾ ਇਸ ਮੌਕੇ ਉਹਨਾਂ ਦੇ ਨਾਲ ਵਿਧਾਇਕ ਮਨਜੀਤ ਸਿੰਘ ਬिलासपुर ਨਗਰ ਕੌਂਸਲ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਜਗਦੀਪ ਸਿੰਘ ਗਟਰਾ ਆਮ ਆਦਮੀ ਪਾਰਟੀ ਜਿਲ੍ਹਾ ਮੋਗਾ ਦੇ ਪ੍ਰਧਾਨ ਹਰਮਨਜੀਤ ਸਿੰਘ ਤੋਂ ਇਲਾਵਾ ਹਲਕਾ ਨਿਹਾਲ ਸਿੰਘ ਵਾਲਾ ਦੀ ਸਮੁੱਚੀ ਲੀਡਰਸ਼ਿਪ ਵੀ ਮੌਜੂਦ ਰਹੀ ਪੇਸ਼ ਹੈ ਕੈਮਰਾ ਪਰਸਨ ਹਰਵਿੰਦਰ ਸਿੰਘ ਦੇ ਨਾਲ ਰੀਅਲ ਫੈਕਟ న్యూਸ ਲਈ ਪ੍ਰਦੀਪ ਢਲੋਂ ਦੀ ਵਿਸ਼ੇਸ਼ ਰਿਪੋਰਟ ਬਹੁਤ ਵਧੀਆ ਰਿਸਪਾਂਸ ਆ ਜੀ ਤੁਸੀਂ ਦੇਖ ਹੀ ਰਹੇ ਹੋ ਲੋਕ ਕਿੰਨੇ ਆਏ ਹੋਏ ਨੇ ਸਾਡੇ ਨਾਲ ਸਾਥ ਦੇ ਰਹੇ ਨੇ ਔਰ ਸਾਰੇ ਦੁਕਾਨਦਾਰ ਜਿਹੜਾ ਜਿੰਨੇ ਭਾਈਚਾਰਾ ਸਾਰਾ ਬਾਜ਼ਾਰ ਵਾਲਾ ਸਾਰਾ ਨਾਲ ਹੈ ਜੀ ਔਰ ਬਹੁਤ ਖੁਸ਼ੀ ਹੋ ਰਹੀ ਹੈ ਇਹ ਦਿਨ ਹੀ ਫਲੋ ਜਿਹੜੇ ਸ਼ੌਂਦੇ ਖਾਦੀਦਲ ਦੇ ਆਖਰੋਂ ਤੋਂ ਅੰਦਰ ਕਿਤ ਵੱਡਾ ਅਰਾ ਹੋ ਸਕਾਇਆ ਹੈ ਕਿ ਤੋਂ ਉਹਨਾਂ ਨੇ ਸਵਾਲ ਉਖਾਇਆ ਕਿ ਜੇ ਇੱਕ ਜਿਹੀ ਜਿਹੜੀ VOTING ਹੋਣੀ ਹੈ ਤੇ ਉਸ ਤੋਂ ਬਾਅਦ ਕਰਨਜੀਤ ਅੰਮੋਲ ਜਿਹੜੇ ਤਾਂ ਅੱਗੇ ਦੇ ਵਿੱਚ ਨਾ ਨਹੀਂ ਹੋਣਗੇ ਤਾਂ ਫਿਰ ਮਾਰਾ ਕੰਮ ਆ ਉਹਨਾਂ ਦਾ ਉਹ ਆਪਣੀਆਂ ਕਿੱਲਾਂ ਬਣਾਉਣ ਲਈ ਚਲੇ ਜਾਣਗੇ ਤੇ ਮੈਂ ਕਹਿੰਦਾ ਤ੍ਰਿਵਿੰਦਰਮ ਜਾਣਾ ਹੈ ਪੰਜਾਬ ਚ ਹੀ ਆ ਮੈਂ ਜੋ ਵੀ ਜਾਣਾ ਹੋਊਗਾ ਤਾਂ ਮੈਂ ਕਿਤੇ ਹੋਰ ਥੋੜਾ ਜਾਣਾ ਅਸੀਂ ਆਪਣਾ ਮੁੱਖ ਕਹਾਉਦਾ ਕਿਹਦੇ ਨਾਮ ਹੁਏ ਆਪਣੇ ਆਪ ਨਾਲ ਤਾਂ ਬਹੁਤ ਚੰਗੀ ਗੱਲ ਹੈ ਜੀ ਬੜਾ ਇਹਨਾਂ ਦਾ ਰਜੇਮਾ ਕਿ ਲੋਕ ਸਭਾ ਹਲਕਾ ਬੜਾ ਵੱਡਾ ਹਲਕਾ ਹੁੰਦਾ ਤੇ ਬੜੀ ਮੁਸ਼ਕਲ ਨਾਲ ਅਸੀਂ ਇਹਨਾਂ ਤੋਂ ਟਾਈਮ ਲੈਨੇ ਆ ਤੇ ਅੱਜ ਅਸੀਂ ਨਿਹਾਲ ਸਿੰਘ ਵਾਲਾ ਦੇ ਵਿੱਚ ਦੂਰ ਤੋਂ ਦੂਰ ਕਰ ਰਹੇ ਆ ਔਰ ਜਿਹੜੀ ਵੀ ਦੁਕਾਨ ਦੇ ਵਿੱਚ ਅਸੀਂ ਜਾਂਦੇ ਆ ਤੇ ਸਾਨੂੰ ਤੇ ਬੜਾ ਰਿਸਪੌਂਸ ਮਿਲਦਾ ਲੋਕ ਬੜੇ ਉਤਸ਼ਾਹਤ ਨੇ ਜੀ ਅਸੀਂ ਝਾੜੂ ਨੂੰ ਕੋਟਾ ਪਾਉਣੀ ਆ ਔਰ ਕਰਮਿਤ ਅਨਮੋਦ ਜੀ ਨਾਲ ਅਸੀਂ ਲੋਕ ਸਭਾ ਦੇ ਵਿੱਚ ਭੇਜਣਾ ਐਮਪੀ ਬਣ ਰਿਹਾ ਇਹ ਹਾਕਰ ਨੇ ਹਾਥੇ ਵਾਲਾ ਦੀ ਗੱਲ ਕੀਤੀ ਜਾਵੇ ਤਾਂ ਪਿਸ਼ੀਆਂ ਸੋਨਾ ਦੇ ਵਿੱਚ ਵੀ ਜੋ ਪ੍ਰੋਫੈਸਰ ਸਾਧੂ ਸਿੰਘ ਜੀ ਨੇ ਛੋੜ ੜੀ ਸੀ ਉਸ ਵੇਲੇ ਵੀ ਹਾਥੇ ਵਾਲਾ ਹਾਕਰ ਨੇ ਵੱਡੀ ਲੀਡ ਰੱਖੀ ਸੀ ਇਸ ਵਾਰ ਤੁਹਾਨੂੰ ਫਰੀਅਸ ਭਾਵਨਾਵਾਂ ਦੀ ਨਜ਼ਰ ਆ ਰਹੇਗੀ ਬਿਲਕੁਲ ਜੀ ਐਪ ਕੀ ਅਸੀਂ ਉਹ ਉਸ ਤੋਂ ਵੀ ਵੱਡੀ ਲੀਡ ਹਾਸਲ ਕਰਾਂਗੇ ਪਿਛਲੀ ਵਾਰ ਅਸੀਂ ਬਧਾਰ ਸਾਹ ਦੇ ਵਿੱਚ 38000 ਦੇ ਜਿੱਤ ਪ੍ਰਾਪਤ ਕੀਤੀ ਸੀ ਐਤਕੀ 60000 ਦੇ ਜਿੱਤ ਪ੍ਰਾਪਤ ਕਰਾਂਗੇ ਨਿਹਾਰ ਸਿੰਘ ਵਾਲਾ ਲੋਕੀ ਕ੍ਰਾਮ ਤੋਂ ਆਮ ਆਦਮੀ ਪਾਰਟੀ ਤੇ ਜਿਹੜੇ ਦੋਸ਼ ਲਗਾਏ ਜਾ ਰਹੇ ਉਹਨਾਂ ਦਾ ਕਹਿਣਾ ਕਿ ਜਿਹੜੇ ਵਾਦੇ ਝੋਣ ਵਾਦੇ ਕੀਤੇ ਸੀ 2022 ਈਆਂ ਝੋਣਾ ਸਕੇ ਤੇ ਉਹ ਪੂਰੇ ਨਹੀਂ ਕੀਤੇ ਗਏ ਸਭ ਤੋਂ ਵੱਡਾ ਉਹਨਾਂ ਨੇ ਜਿਹੜਾ ਸਵਾਲ ਉਠਾਇਆ ਕਿ 1000 ਰੁਪਏ ਜਿਹੜਾ ਆ ਔਰਤਾਂ ਦੇ ਨਾਲ ਵਾਦਾ ਕੀਤਾ ਸੀ ਉਹ ਹਾਲੇ ਤੱਕ 3 ਸਾਲ ਬੀਤੇ ਪਰ ਉਹ ਹਲੇ ਤੱਕ ਪੂਰਾ ਨਹੀਂ ਕੀਤਾ ਗਿਆ ਹੋਇਆ। ਕੀ ਕਿਹਾ ਵਾਦੇ ਪੂਰੇ ਕੀਤੇ ਗਏ ਨੇ ਜਿਹੜੇ ਵਿਰੋਧੀ ਆ ਉਹਨਾਂ ਕੋਲੇ ਕਹਿਣ ਨੂੰ ਕੁਝ ਹੈ ਨਹੀਂ ਇਸ ਕਰਕੇ ਉਹ ਇਸ ਤਰ੍ਹਾਂ ਦੀ ਗੱਲਾਂ ਕਰਦੇ ਨੇ ਅਸੀਂ ਬਿਜਲੀ ਮਾਫੀ ਦਾ ਵਾਦਾ ਕੀਤਾ ਸੀ ਕੀ ਬਿਜਲੀ ਮਾਫੀ ਹੋਈ ਨਹੀਂ ਅੱਜ ਜਿਹੜੇ ਤੁਸੀਂ 1000 ਰੁਪਏ ਦੀ ਗੱਲ ਕਰਦੇ ਹੋ ਜਦੋਂ ਘਰ ਦੇ ਵਿੱਚ 5-5 6-6 ਹਜ਼ਾਰ ਦਾ ਬਿਜਲੀ ਦਾ ਬਿੱਲ ਆਉਂਦਾ ਸੀ ਉਹ ਬੰਦ ਹੋ ਗਿਆ ਤੇ 5000 6000 ਘਰ ਦੇ ਵਿੱਚ ਹੀ ਚਲਾ ਗਿਆ ਨਾ ਬਾਕੀ ਜਿੰਨੇ ਵਾਦੇ ਕੀਤੇ ਸੀ ਉਹ ਪੂਰੇ ਕਰ ਰਹੀ ਹੈ ਪਾਰਟੀ ਔਰ ਜਿਹੜੇ ਨਹੀਂ ਵਾਦੇ ਕੀਤੇ ਸੀ ਆ ਮਾਰੀ ਪਾਰਟੀ ਨੇ ਸਰਪੰਨ ਸਿੰਘ ਜੀ ਮਾਨ ਸਰਕਾਰਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਉਹਨਾਂ ਨੇ ਉਹ ਵੀ ਬਾਰੇ ਪੂਰੇ ਕਿਤੇ ਕਿਤੇ ਅਸੀਂ ਚੋਣ ਬੈਨੀਫਿਟ ਪ੍ਰੈਸਟਰ ਦੇ ਵਿੱਚ ਕਹੇ ਵੀ ਨਹੀਂ ਸੀ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਅਧਿਕਾਰਗੁਜ਼ਾਰੀ ਨੂੰ ਟੈੱਕੇ ਪਾਉਂਗਾ ਇਹਨਾਂ ਦੁਬਾਰਾ ਵਿਸ਼ਵਾਸ ਦਿਵਾਉਂਗੇ ਪਾਰਟੀ ਦੇ ਬਿਲਕੁਲ ਜੀ ਪੰਜਾਬ ਖੇਤੀਬਾੜੀ ਪ੍ਰਧਾਨ ਸੂਭਾ ਪਹਿਲੇ 45 ਸਾਲ ਤੋਂ ਖੇਤਾਂ ਦੇ ਵਿੱਚ ਪਾਣੀ ਨਹੀਂ ਸੀ ਔਰ ਅੱਜ ਖੇਤਾਂ ਦੇ ਵਿੱਚ ਪਾਣੀ ਆ ਕਿਸਾਨੀ ਜਵਾਨੀ ਤੇ ਦੂਸਰੇ ਦੁਕਾਨਦਾਰ ਵਪਾਰੀ ਸਾਰੇ ਆਮ ਆਦਮੀ ਪਾਰਟੀ ਦੇ ਨਾਲਾ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਪਾਸ ਹੋ ਗਈ। ਕੀ ਹਾਲ ਹੈ? ਕੈਂਪਰ ਜੱਟ ਰੇਸ ਤੇ ਨਾਲ ਲੱਗੇ। ਚਲੋ ਤੁਹਾਨੂੰ ਪੁੱਛੋ। ਅੱਜੀ ਭਜੀ ਅੱਜ ਕੋਣ ਪ੍ਰਚਾਰ ਕਰਨ ਲਈ ਕਰਮਜੀਤ ਮੋਹਨਜੀ ਨੇ ਹਰ ਸਿੰਘ ਵਾਲਾ ਦੇ ਵਿੱਚ ਪਹੁੰਚੇ ਆ ਤੇ ਕੀ ਕਹਿਣਾ ਚਾਹੁੰਦੇ ਆ ਕਿਹੋ ਜਿਹਾ ਰਿਸਪੌਂਸ ਹੈ ਲੋਕਾਂ ਦਾ। ਬਲਾਕ ਮੈਂ ਤੁਹਾਨੂੰ ਕਰਦਾ ਸਾਡੇ ਸਰਕਾਰ ਜੋ ਕਰਨੀ ਤੇ ਮੋਹਨਜੀ ਦਾ ਤੇ ਸਰਾਰ ਮਨਜੀਤ ਸਿੰਘ ਬਲਾਸਪਰੀ ਦਾ। ਜਿੰਨਾਂ ਨੇ ਟਾਈਮ ਦਿੱਤਾ ਨਿਹਾਲ ਸਿੰਘਾ ਵਾਸਤੇ ਕਿ ਅੱਜ ਅਸੀਂ ਵਧੀਆ ਨਿਹਾਲ ਸਿੰਘਾ ਦੇ ਦੁਕਾਨਾਂ ਗੋਟ ਟੂ ਡੋਰ ਕਰ ਰਹੇ ਆ ਬਹੁਤ ਸੋਹਣਾ ਰਿਸਪੌਂਸ ਆ ਹਰੇਕ ਥਾਂ ਸਾਨੂੰ ਸਮਾਨ ਹੋ ਕਰ ਰਹੇ ਕਰਮ ਸਿੰਘ ਜੀ ਨੂੰ ਕਿਹੜੇ ਹਰੇ ਥਾਂ ਲੱਗੂ ਨਾ ਟੋਲੇ ਟੋਲੇ ਜਾ ਰਹੇ ਆ ਇਸ ਕਰਕੇ ਸਾਨੂੰ ਬਹੁਤ ਮਿਲ ਕੇ ਵਧੀਆ ਮਿਲ ਰਿਹਾ ਪਿਆਰ ਤੇ ਪਹਿਲਾਂ ਵੀ ਇੱਥੇ ਆਵਾਂ ਉਹਦੀ ਪਾਰਟੀ ਨੂੰ ਐਮਐਲਮ ਆ ਕੋਈ ਬਹੁਤ ਸੋਹਣਾ ਪਿਆਰ ਮਿਲਿਆ ਸੀ ਹੁਣ ਵੀ ਸਾਨੂੰ ਉਮੀਦ ਆਈ ਬਹੁਤ ਸੋਹਣਾ ਪਿਆਰ ਮਿਲੂਗਾ ਸਾਨੂੰ ਇਹ ਹਸنگਵਾਲਾ ਦਾ ਰਿਪੋਰਟ ਰਿਹਾ ਕਿ ਪਹਿਲਾਂ ਵੀ ਜਦੋਂ ਪ੍ਰੋਫੈਸਰ ਸਾਧੂ ਸਿੰਘ ਨੇ ਚੋਣ ਦਿੱਤੀ ਸੀ ਤਾਂ ਨਿਹਾਲ ਸਿੰਘ ਵਾਲਾ ਦੇ ਵਿੱਚ ਉਹ ਬੱਤੀ ਲੀਡ ਸੀ ਕਿਵੇਂ ਨਜ਼ਰ ਆਣਾ ਹੈ ਇਸ ਵਾਰ ਵੀ ਲੋਕ ਵਿਸ਼ਵਾਸ ਦਿਟਾਉਣਗੇ ਆਉਂਦੇ ਨੇ ਇਸ ਵਾਰ ਵੀ ਵਿਸ਼ਵਾਸ ਹੈ ਲੋਕਾਂ ਦਾ ਆਪ ਭਗਵੰਤ ਮਾਨ ਜੀ ਤੇ ਕੇਂਦੂਵਾਲ ਜੀ ਤੇ ਸਾਰਿਆਂ ਨੂੰ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਹੈ ਕਿਉਂਕਿ ਬਹੁਤ ਸੋਹਣੇ ਕੰਮ ਕਰ ਰਹੀ ਹੈ ਤੇ ਉਮੀਦ ਹੈ ਕਿ ਅੱਗੇ ਵੀ ਆਪਾਂ ਬਹੁਤ ਸੋਹਣੇ ਸਰਕਾਰ ਕੰਮ ਕਰੂਗੀ ਤਾਂ ਇਹ ਲੋਕਾਂ ਨੂੰ ਵਿਸ਼ਵਾਸ ਹੈ ਇਸ ਨਾਲ ਲੋਕੋ ਨਾਲ ਧੰਨਵਾਦ ਅੱਗੇ ਆ ਜਾ ਅੱਗੇ ਆ ਜੋ ਮਾੜਾ ਜੀ ਹਾਂ ਜੀ ਪ੍ਰਧਾਨ ਜੀ ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਹੁੰਚੇ ਆ ਕਰਮਜੀਤ ਅਨਮੋਲ ਜੀ ਕਿਵੇਂ ਲੱਗਦਾ ਲੋਕਾਂ ਦਾ ਰਿਸਪੌਂਸ ਇਸ ਵਾਰ ਬਹੁਤ ਹੀ ਅੱਛਾ ਲੱਗਦਾ ਕਿਉਂਕਿ ਘਾਰਾਂ ਬਹੁਤ ਵਧੀਆ ਮਿਲਦਾ ਦੁਕਾਨਦਾਰ ਵੀਰਾਂ ਨੇ ਬਹੁਤ ਚਾਰ ਨਾਲ ਮਿਲਦੇ ਆ ਕਿਉਂਕਿ ਨਾਲ ਪ੍ਰਸਵਾਸ ਵੀ ਦਿਵਾਉਂਦੇ ਵੀ ਬਹੁਤ ਵੱਡੀ ਲੀਡ ਨਾਲ ਉਹਨੂੰ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਚੱਲਣਗੇ ਤੇ ਤੁਹਾਨੂੰ ਕੀ ਲੱਗਦਾ ਜਿਵੇਂ ਪਹਿਲਾਂ ਪ੍ਰੋਫੈਸਰ ਸਾਧੂ ਸਿੰਘ ਦੀ ਚੋਣ ਵੇਲੇ ਵੱਡੀ ਲੀਡ ਦੇ ਨਾਲ ਜਿਹੜਾ ਇਥੋਂ ਨਿਹਾਲ ਸਿੰਘ ਵਾਲੇ ਦੇ ਵਿੱਚੋਂ ਜਿੱਤੇ ਸੀ ਉਹ ਤੇ ਨਿਹਾਲ ਸਿੰਘ ਵਾਲੇ ਦੇ ਲੋਕ ਇੱਕ ਵਾਰ ਫੇਰ ਜਿਹੜਾ ਉਹ ਰਿਕਾਰਡ ਕਾਇਮ ਕਰਨਗੇ ਬਿਲਕੁਲ ਕਰਨਗੇ ਰਿਕਾਰਡ ਕਰਨਗੇ ਕਿਉਂਕਿ ਸਾਫ਼ ਸੁਥਰਾ ਇਨਸਾਨ ਬੇਦਾਗ ਤੇ ਲੋਕ ਵੱਡੀ ਲਿਖੇ ਹੋਣ ਕਰ ਜਾਣਕਾਰੀ ਇਹ ਲੋਕਾਂ ਨੂੰ ਚੰਗਾ ਹੀ ਅਨਸਾਰ ਭੇਜ ਦਿਆ ਪਾਰਲੀਮੈਂਟ ਤੇ ਇਸ ਲਈ ਖੈਰ ਕੀ ਵੀ ਇਹ ਜੀ ਕੁਝ ਕਰਨਗੇ ਜਿਵੇਂ ਸਾਧੂ ਸਿੰਘ ਮਰੀਵਾਲ ਜੀ ਜਿਹੜਾ ਕਰਮਜੀਤ ਸਿੰਘ ਮੋਲਜੀ ਦਾ ਮੁੱਖ ਮੁਕਾਬਲਾ ਤੁਸੀਂ ਕਿਹਦੇ ਨਾਲ ਗਿਣਦੇ ਹੋ ਕੋਈ ਮੁਕਾਬਲਾ ਨਹੀਂ ਕਿ ਜੀ ਕਿਉਂਕਿ ਮੁਕਾਬਲਾ ਤਾਂ ਜੇ ਸਾਹ ਸੁਧਰੇ ਬੰਦੇ ਦਾ ਕਿਸੇ ਨਾਲ ਹੁੰਦਾ ਹੀ ਨਹੀਂਗਾ ਜੀ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਤੇ ਮੁਕਾਬਲਾ ਤਾਂ ਉੱਥੇ ਹੀ ਗਿਣਿਆ ਜਾਂਦਾ ਜਿੱਥੇ ਕੋਈ ਪੁਰਾਣਾ ਬੰਦ ਕੈਂਡੀਡੇਟ ਹੋਵੇ ਨਵਾਂ ਸਾਫਟਾ ਤੇ ਲੋਕਾਂ ਦੇ ਵਿੱਚ ਵਿਚਾਰਣ ਤੇ ਇਸੇ ਕਰਕੇ ਮੈਨੂੰ ਨਹੀਂ ਲੱਗਦਾ ਕੋਈ ਇਹਦੇ ਨਾਲ ਡੋਪਰ ਪਈ ਜੋ ਨਿਹਾਲ ਸਾਹਿਬ ਜੀ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਵਿਕਾਰ ਕਰਮਜੀਤ ਅਨਮੋਲ ਜੀ ਪਹੁੰਚੇ ਹਨ ਨਿਹਾਲਸੂ ਵਾਲਾ ਦੇ ਵਿੱਚ ਦੋ ਦੂਰ ਦੂਰ ਟੂਰ ਕਰ ਕਰਨ ਲਈ ਤੇ ਕਿਵੇਂ ਲੱਗਦਾ ਤੁਹਾਨੂੰ ਲੋਕਾਂ ਦਾ ਰਿਸਪਾਂਸ ਕਿਹੋ ਜਿਹਾ ਹੈ ਕੱਲ ਜਦੋਂ ਸਾਨੂੰ ਪਤਾ ਲੱਗਿਆ ਐਮਐਲਏ ਸਾਹਿਬ ਨੇ ਸਾਰੇ volunteers ਸਾਹਿਬਾਨ ਨੂੰ ਆਕੂ ਸਾਹਿਬਾਨ ਨੂੰ ਜਾਣਕਾਰੀ ਦਿੱਤੀ ਕਿ ਕਰਮਜੀਤ ਅਨਮੋਲ ਜੀ ਕੱਲ ਨੂੰ ਆਪਣੇ ਨਿਹਾਲ ਸਿੰਘਾਂ ਦਾ ਖਿਆਲ ਚ ਦੋ ਦੂਰ ਦੂਰ ਕਰਨ ਆਉਣਗੇ ਤਾਂ ਖੁਸ਼ੀ ਦੀ ਹੱਦ ਨਹੀਂ ਰਹੀ ਸਾਡੇ volunteersਾਂ ਦੀ ਤੁਮਕਾ ਛਾਈ ਇੰਨਾ ਸਾਡੇ ਵਲੰਟੀਅਰਾਂ ਨੂੰ ਆਗੂਆਂ ਨੂੰ ਛਾਹ ਕਿਉਂ ਆ ਕਿਉਂਕਿ ਮਾਨ ਸਾਹਿਬ ਨੇ 2 ਸਾਲਾਂ ਚ ਲੋਕ ਪੱਖੀ ਕੰਮ ਕੀਤੇ ਆ ਆਗੂਆਂ ਨੂੰ ਹੌਸਲਾ ਹੀ ਇੰਨਾ ਸਾਡੇ ਵਲੰਟੀਅਰਾਂ ਨੂੰ ਚਾਹ ਖੁਸ਼ੀ ਇੰਨੀ ਆ ਕਿ ਸਾਡੀ ਸਰਕਾਰ ਨੇ ਕੰਮ ਕੀਤੇ ਆ ਅਸੀਂ ਕੰਮ ਲੈ ਕੇ ਲੋਕਾਂ ਜਾਂ ਰਹੇ ਆ ਤਾਂ ਕਰਕੇ ਸ੍ਰੀ ਸਵਾਦ ਜੀ ਰਾਜ ਦੇ ਨਾਲ ਸਾਡੇ ਆਗੂ ਜੀ ਦਾ ਸਨਮਾਨ ਕਰ ਰਹੇ ਆ ਕਰਕੇ ਜਿਹੜਾ ਨੂੰ ਬਹੁਤ ਬਹੁਤ ਸਾਲ ਬਾਅਦ ਵਾਰ-ਵਾਰ ਜਿਹੜੇ ਸਵਾਲ ਉੱਠ ਰਹੇ ਆ ਕਿ ਨਸ਼ੇ ਦਾ ਪੁੱਤ ਜਿਹੜਾ ਇਸ ਵਾਰ ਚੋਣਾਂ ਦੇ ਵਿੱਚੋਂ ਗਾਇਬ ਹੈ ਕੀ ਲੱਗਦਾ ਤੁਹਾਨੂੰ ਕਿ ਨਸ਼ੇ ਤੇ ਜਿਹੜਾ ਕੱਪ ਤੌਰ ਦੇ ਵਿੱਚ ਸਰਕਾਰ ਅਸਫਲ ਹੋ ਗਈ ਹੈ ਜਿਵੇਂ ਮਾਨ ਸਾਹਿਬ ਨੇ ਪਹਿਲਾਂ ਵੀ ਬੋਲਿਆ ਸੀ ਕਿ ਅਸੀਂ ਨਸ਼ੇ ਤੇ ਬਹੁਤ ਤਰੀਕੇ ਨਾਲ ਕੰਮ ਕਰ ਰਹੇ ਆ ਉਹਨਾਂ ਨੇ ਪਹਿਲਾਂ ਵੀ ਕਿਹਾ ਸੀਗਾ ਕਿ ਜੇ ਆਪਾਂ ਨਸ਼ਾ ਇਪੋਦਾਂ ਨਾਤਾ ਬੰਦ ਹੋਵੇ ਨਾ ਬੰਦ ਹੋ ਸਕਦਾ ਇਹਨੂੰ ਸਿਸਟਮੈਟਿਕ ਢੰਗ ਨਾਲ ਬੰਦ ਕੀਤਾ ਜਾਊਗਾ ਜਿੱਥੋਂ ਤੱਕ 2 ਸਾਲਾਂ ਦੀ ਸਰਕਾਰ ਦਾ ਸਵਾਲ ਆ ਤੁਸੀਂ ਆંકੜੇ ਚਾਕੇ ਦੇ ਸਕਦੇ ਹੋ ਕਿ ਕਿੰਨੇ ਘਟ ਕਿੰਨਾ ਘਟ ਗਿਆ ਨਸ਼ਾ ਮੈਂ ਨਹੀਂ ਕਹਿੰਦਾ ਕਿ ਨਸ਼ਾ ਖਤਮ ਹੋ ਗਿਆ ਪਰ ਬਹੁਤ ਹੱਦ ਤੱਕ ਨਸ਼ਾ ਘਟ ਹੋਇਆ ਜਿਹੜੇ ਨਸ਼ੇ ਦੇ ਸਦਾਕਰ بڑے-ਵੱਡੇ ਸਦਾਕਰ ਜਿਹੜੇ ਨਸ਼ੇ ਦੇ ਵਿੱਚ ਡੁੱਬੇ ਸੀ ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਮੰਨੀਆਂ ਜਿਹੜੀਆਂ ਪ੍ਰਾਪਰਟੀਆਂ ਉਹਨਾਂ ਨੂੰ ਸਰਕਾਰ ਅਟੈਚ ਕਰ ਰਹੀ ਆ ਇਸ ਕਰਕੇ ਉਹਨਾਂ ਦਾ ਵੀ ਲੱਕ ਟੁੱਟ ਗਿਆ ਇਸ ਗੱਲ ਤੋਂ Thank <laughs> you.